ਕਿਉਂਕਿ ਇਨਸਾਨ ਉਦੋਂ ਤੱਕ ਸਮਝਦਾ ਨਹੀਂ ਜਦੋਂ ਤੱਕ ਇਹਨੂੰ ਠੋਕਰ ਨਾ ਲੱਗੇ। ਉਸ ਰਸਤੇ ਤੋਂ ਜਾਣੋਂ ਬਾਜ ਨਹੀਂ ਆਉਂਦਾ ਜਦੋਂ ਤੱਕ ਉੱਥੇ ਡਿੱਗੇ ਨਾ। ਇਹਦਾ ਸੁਭਾਅ ਹੈ, ਜਦੋਂ ਤੱਕ ਇਹਨੂੰ ਠੋਕਰ ਨਹੀਂ ਲੱਗਦੀ, ਇਹ ਪਿੱਛੇ ਹਟਦਾ ਹੀ ਨਹੀਂ। ਜਦੋਂ ਤੱਕ ਸਮੇਂ ਦੀ ਚਪੇੜ ਨਹੀਂ ਪੈਂਦੀ, ਇਹ ਪਿੱਛੇ ਹਟਦਾ ਹੀ ਨਹੀਂ, ਇਹ ਵਧੀ ਜਾਂਦਾ। ਪਰਮਾਤਮਾ ਇਸ ਨੂੰ ਸਮਾਂ ਬਣ ਕੇ ਇੱਕ ਚਪੇੜ ਲਾਉਂਦਾ। ਇਹਦਾ ਠੁੱਡਾ ਠੋਕਰ ਦੁੱਖ ਤਾਂ ਆਉਂਦਾ ਵੀ ਇਹਨੂੰ ਸਮਝ ਲੱਗ ਜਾਏ। ਇਹਦੀ ਫਿਰ ਮੱਤ ਤਾਂ ਮਾਰਦਾ ਹੈ ਵੀ ਇਹਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਏ ਤੇ ਫਿਰ ਇਹਨੂੰ ਪਤਾ ਲੱਗੇ। ਉਸ ਨੂੰ ਸਹੀ ਕਰਨ ਦੇ ਲਈ ਦੇਖੋ ਡੰਡਾ ਕਿਉਂ ਚੁੱਕਿਆ ਜਾਂਦਾ ਹੈ। ਚੰਗਿਆਂ ਵਾਸਤੇ ਡੰਡਾ ਥੋੜ੍ਹਾ ਚੁੱਕਿਆ ਜਾਂਦਾ। ਸਾਡੇ ਮਾਂ-ਬਾਪ ਵੀ ਡੰਡਾ ਚੁੱਕਦੇ ਹੁੰਦੇ ਸੀ ਨਾ ਨਿੱਕੇ ਹੁੰਦੇ, ਜਦੋਂ ਆਪਾਂ ਗੱਲ ਨਹੀਂ ਸਮਝਦੇ ਸੀ ਫਿਰ ਉਹ ਜੁੱਤੀ ਚੁੱਕ ਲੈਂਦੇ ਸੀ, ਡੰਡਾ ਚੁੱਕ ਲੈਂਦੇ ਸੀ। ਅੱਜ ਨਹੀਂ ਚੁੱਕਿਆ ਜਾਂਦਾ, ਪਹਿਲਾਂ, ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ, ਪੰਜਾਹ ਸਾਲ ਪਹਿਲਾਂ। ਤੇ ਇਸ ਤਰ੍ਹਾਂ ਫਿਰ ਸਾਨੂੰ ਸਮਝ ਆ ਜਾਂਦੀ, ਜਦੋਂ ਚਾਰ ਪੈਂਦੀਆਂ ਸੀ ਤੇ ਆਪਾਂ ਫਿਰ ਮੁੜ ਵਾਪਸ ਘਰ ਨੂੰ ਆ ਜਾਈਦਾ ਸੀ, ਮੰਨ ਲਈਦੀ ਸੀ ਗੱਲ। ਐਦਾਂ ਹੀ ਹੈ, ਜਦੋਂ ਮਨ ਬੇਕਾਬੂ ਹੋ ਜਾਏ, ਮਨ ਜਿਹੜਾ ਆਪਣੀ ਮਰਜ਼ੀ ਕਰੇ, ਤੇ ਫਿਰ ਲੂਣ ਮਿਰਚ ਘੋਟਣੇ ਕੋ ਬੈਰੀ ਦਲ ਰੋਕਣੇ ਕੋ ਮੂਰਖ ਕੇ ਠੋਕਣੇ ਕੋ ਡੰਡਾ ਪ੍ਰਧਾਨ।